ਸਮੇਂ-ਸਮੇਂ ਦੇ ਉੱਪਰ ਸਿੱਖਾਂ ਦੇ ਉੱਪਰ ਵਧੀਕੀਆਂ ਹੋਈਆਂ, ਸਮੇਂ-ਸਮੇਂ ਦੇ ਉੱਪਰ ਸਿੱਖਾਂ ਦੇ ਉੱਪਰ ਜ਼ੁਲਮ ਹੋਏ, ਸਮੇਂ-ਸਮੇਂ ਦੇ ਉੱਪਰ ਸਿੱਖਾਂ ਦੇ ਉੱਪਰ, ਸਿੱਖਾਂ ਦੇ ਗੁਰ ਸਥਾਨਾਂ ਦੇ ਉੱਪਰ ਜਿਹੜਾ ਹੈ ਇਹਨਾਂ ਚੜ੍ਹਾਈ ਕਰਕੇ ਸਿੱਖਾਂ ਦੇ ਗੁਰ ਸਥਾਨਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ। ਪਰ ਮੈਂ ਇੱਕ ਗੱਲ ਕਹਾਂ ਕਿ ਜਿੰਨਿਆਂ ਨੇ ਵੀ ਐਸੇ ਕਾਰਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਫਿਰ ਖਾਲਸਾ ਪੰਥ ਨੇ ਬਖਸ਼ਿਆ ਨਹੀਂ। ਉਹਨਾਂ ਨੂੰ ਐਸੀ ਮੌਤ ਦਿੱਤੀ ਹੈ ਕਿ ਜਦੋਂ ਉਹਨਾਂ ਨੂੰ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਨਾ, ਤੇ ਅੱਜ ਵੀ ਉਸ ਦੇ ਫਿਰ ਵਾਰਸ ਨੂੰ ਥਰ-ਥਰ ਕੰਬਦੇ ਨੇ। ਤੇ ਅੱਜ ਦੇ ਸਮੇਂ ਦੇ ਅੰਦਰ ਅਜਿਹੇ ਲੋਕ ਜਿਹੜੇ ਨੇ ਉਹ ਸਾਜ਼ਿਸ਼ਾਂ ਕਰ ਰਹੇ ਨੇ। ਆਪ ਸਭ ਸੋਸ਼ਲ ਮੀਡੀਆ ਚਲਾਉਂਦੇ ਹੋ। ਬੀਤੇ ਦਿਨੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਖਬਰ ਚੱਲ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਈਮੇਲਾਂ ਆ ਰਹੀਆਂ ਨੇ ਮੋਬਾਈਲ ਦੇ ਉੱਪਰ, ਇੰਟਰਨੈਟ ਦੇ ਉੱਪਰ, ਕਿ ਤੁਹਾਡੇ ਪਾਵਨ ਸਥਾਨ ਨੂੰ ਢਹਿ ਢੇਰੀ ਕਰ ਦਿੱਤਾ ਜਾਵੇਗਾ, ਬਰੂਦ ਦੇ ਨਾਲ, ਆਰਡੀਐਕਸ ਦੇ ਨਾਲ, ਬੰਬਾਂ ਦੇ ਨਾਲ ਉਡਾ ਦਿੱਤਾ ਜਾਵੇਗਾ। ਪਰ ਮੈਂ ਐਸਿਆਂ ਨੂੰ ਇੱਕ ਗੱਲ ਕਹਾਂਗੀ, ਜਿਤਨੇ ਵੀ ਤੁਹਾਡੇ ਵੱਡੇ ਵਡੇਰੇ ਆਏ ਨੇ ਨਾ, ਭਾਵੇਂ ਉਹ ਅਹਿਮਦ ਸ਼ਾਹ ਅਬਦਾਲੀ ਹੋਵੇ, ਭਾਵੇਂ ਉਹ ਤੈਮੂਰ ਹੋਵੇ, ਭਾਵੇਂ ਉਹ ਮੱਸਾ ਰੰਗੜ ਹੋਵੇ, ਭਾਵੇਂ ਉਹ ਜ਼ਕਰੀਆ ਖਾਨ ਹੋਵੇ ਤੇ ਭਾਵੇਂ ਅਜੋਕੇ ਸਮੇਂ ਦੇ ਅੰਦਰ ਇੰਦਰਾ ਗਾਂਧੀ ਹੋਵੇ, ਉਹ ਫਿਰ ਸਿੱਖਾਂ ਦੇ ਹੱਥੋਂ ਬਚੇ ਨਹੀਂ। ਤੇ ਜੇਕਰ ਤੁਸੀਂ ਐਸੀਆਂ ਕੋਸ਼ਿਸ਼ਾਂ ਕਰੋਗੇ ਭਾਈ, ਬਚਣਾ ਤੁਸੀਂ ਵੀ ਨਹੀਂ, ਤੁਹਾਡਾ ਵੀ ਹਾਲ ਉਹੀ ਹੋਊ। ਤੇ ਜਿੰਨਿਆਂ ਨੇ ਵੀ ਅੱਜ ਤੱਕ ਸਿੱਖ ਪੰਥ ਦੇ ਵੱਲ ਵਧੀਕੀਆਂ ਕੀਤੀਆਂ ਨੇ, ਉਹਨਾਂ ਨੂੰ ਸਿੱਖ ਪੰਥ ਨੇ ਫਿਰ ਬਖਸ਼ਿਆ ਨਹੀਂ।